ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰਾਂ ਭਾਈ ਗੁਰਦਾਸ ਜੀ ਸਟੀਕ ਵਾਰ ਪਹਿਲੀ। ਇਹ ਪਹਿਲੀ ਵਾਰ ਆ, ਜਿਵੇਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਖਾਸ ਤੌਰ 'ਤੇ ਧਾਰਮਿਕ ਕੰਮ ਮੰਗਲਾਚਰਨ ਕੀਤਾ ਜਾਂਦਾ, ਉਸ ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ। ਸੋ ਇਹਦੇ ਵਿੱਚ ਪਹਿਲੀ ਪੌੜੀ ਆ ਜਿਹਦੇ ਵਿੱਚ ਹੈ, ਨਮਸਕਾਰ ਗੁਰਦੇਵ ਕੋ ਸਤਿਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ, ਜਨਮ ਮਰਨ ਭਉ ਕਟਿਆ, ਸੰਸਾ ਰੋਗ ਵਿਜੋਗ ਮਿਟਾਇਆ। ਸੰਸਾ ਇਹ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਵਾਇਆ। ਜਮ ਦੰਡ ਸਿਰੋਂ ਨ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਭਾਉ ਭਗਤ ਗੁਰਪੁਰਬ ਕਰ, ਨਾਮਦਾਨ ਇਸ਼ਨਾਨ ਦ੍ਰਿੜਾਇਆ। ਜਿਹਾ ਬੀਓ ਤੇਹਾ ਫਲ ਪਾਇਆ। ਪੌੜੀ ਪਹਿਲੀ, ਜਿਹਦਾ ਅਰਥ ਬਣਦਾ ਹੈ ਮੈਂ, ਭਾਵ ਕਿ ਗੁਰੂ ਭਾਈ ਗੁਰਦਾਸ ਜੀ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਮੈਂ ਗੁਰੂ ਨਾਨਕ ਦੇਵ ਜੀ ਨੂੰ ਪ੍ਰਣਾਮ ਕਰਦਾ ਹਾਂ। ਨਮਸਕਾਰ ਗੁਰਦੇਵ ਕੋ, ਜਿਨ੍ਹਾਂ ਨੇ ਸਤਿ ਨਾਮ ਦਾ ਮੰਤਰ ਸੁਣਾਇਆ ਹੈ, ਭਾਵ ਕਿ ਪਾਸਟ ਟੈਂਸ ਵਿੱਚ ਆ, ਉਹ ਸੁਣਾ ਚੁੱਕੇ ਆ, ਪਹਿਲੋਂ ਸ਼ੁਰੂ ਕਰ ਚੁੱਕੇ ਆ। ਸਤਿਨਾਮ ਦਾ ਸਦਕਾ ਹੀ ਭਵ ਸਾਗਰ ਪਾਰ ਕਰਕੇ ਮੁਕਤੀ ਪ੍ਰਾਪਤ ਹੋਈ ਹੈ। ਮੁਕਤੀ ਕਿਹੜੀ? ਸੰਸਾਰਕ ਬੰਧਨਾਂ ਤੋਂ ਮੁਕਤੀ, ਮਾਇਆ ਦੇ ਬੰਧਨਾਂ ਤੋਂ ਮੁਕਤੀ, ਵਿਕਾਰਾਂ ਦੇ ਬੰਧਨਾਂ ਤੋਂ ਮੁਕਤੀ। ਜਿਸ ਸਹਿਸ ਵਿੱਚ, ਜਿਸ ਸਹਿਮ ਦੇ ਵਿੱਚ ਬੰਦਾ ਬੱਝਿਆ ਹੋਇਆ, ਉਹਨਾਂ ਤੋਂ ਮੁਕਤੀ। ਸੋ ਇਹਦੇ ਵਿੱਚ ਅੱਗੇ ਚੱਲ ਕੇ ਕਹਿ ਰਹੇ ਨੇ, ਹੁਣ ਆਵਾਗਮਨ ਦਾ ਡਰ ਲੱਥ ਗਿਆ ਹੈ। ਸੋ ਲੱਥਣਾ ਸ਼ਬਦ ਜਿਹੜਾ ਹੈ ਇਹ ਟਕਸਾਲੀ ਪੰਜਾਬੀ ਦਾ ਸ਼ਬਦ ਆ। ਲੱਥਣਾ ਭਾਵ ਕਿ ਲਹਿ ਜਾਣਾ, ਡਾਊਨ ਹੋ ਜਾਣਾ, ਜਿਵੇਂ ਸੂਰਜ ਲੱਥ ਜਾਂਦਾ, ਠੀਕ ਹੈ ਜੀ, ਚੜ੍ਹ ਕੇ ਦੁਪਹਿਰ ਚੜ੍ਹ ਕੇ ਫਿਰ ਕਹਿੰਦੇ ਲੱਥਣਾ ਸ਼ੁਰੂ ਹੋ ਗਿਆ। ਸੋ ਇਹ ਆ ਟਕਸਾਲੀ ਪੰਜਾਬੀ ਦਾ ਲਫ਼ਜ਼। ਹੁਣ ਰੋਗ ਤੇ ਵੈ ਵਾਹਿਗੁਰੂ ਪਾਸੋਂ ਜੁਦਾ ਹੋਣ ਦਾ ਡਰ ਭੈ ਦੂਰ ਹੋ ਗਿਆ ਹੈ। ਬੰਦੇ ਨੂੰ ਡਰ ਲੱਗਦਾ ਰੋਗਾਂ ਤੋਂ, ਬੁਢਾਪਾ, ਤੇ ਜੋ ਰੋਗ ਉਹਨੂੰ ਅਸਲ 'ਚ ਮਾਨਸਿਕ ਤੌਰ 'ਤੇ ਚਿੰਬੜੇ ਹੋਏ ਆ, ਉਹਦਾ ਉਹਨੇ ਕਦੀ ਖਿਆਲ ਨਹੀਂ ਕੀਤਾ। ਸੋ ਇਹਦੇ ਵਿੱਚ ਅੱਗੇ ਚੱਲ ਕੇ ਭਾਈ ਗੁਰਦਾਸ ਜੀ ਫਰਮਾਉਂਦੇ ਆ ਕਿ ਇਹ ਸੰਸਾਰ ਇੱਕ ਭਰਮ ਹੈ, ਸੁਪਨਾ ਹੈ, ਇੱਥੇ ਜਨਮ ਤੇ ਮਰਨ ਦਾ ਦੁੱਖ ਵਿਆਪਦਾ ਹੈ। ਕਿੱਥੇ ਵਿਆਪਦਾ?
ਸੰਸਾ ਇਹ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਵਾਇਆ। ਸਵਾਇਆ ਦਾ ਅਰਥ ਕੀ ਆ? ਸਵਾਇਆ ਦਾ ਅਰਥ ਹੈ ਸਾਰਾ। ਅੱਗੇ ਚੱਲ ਕੇ ਮੌਤ ਨੇ ਆਉਣਾ ਹੀ ਆਉਣਾ ਹੈ। ਸ਼ਕਤੀ ਤੇ ਉਪਾਸਕ ਤੇ ਪਾਪ ਕਮਾਉਣ ਵਾਲੇ ਆਪਣਾ ਜਨਮ ਬਿਰਥਾ ਗਵਾ ਦਿੰਦੇ ਹਨ। ਸ਼ਕਤੀ ਤੇ ਉਪਾਸਕ ਤੇ ਪਾਪ ਕਮਾਉਣ ਵਾਲੇ। ਜਮ ਦੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਚਰਨ ਗਏ ਗੁਰਦੇਵ ਦੇ ਸਤ ਸ਼ਬਦ ਦੇ ਮੁਕਤ ਕਰਾਇਆ। ਜਿਹੜੇ ਗੁਰੂ ਜੀ ਦੀ ਸ਼ਰਨ ਵਿੱਚ ਆ ਗਏ ਹਨ, ਉਹ ਸਤਿਨਾਮ ਦੇ ਉਪਦੇਸ਼ ਸਦਕਾ ਮੁਕਤ ਹੋ ਗਏ ਹਨ। ਉਹ ਆਪ ਵਾਹਿਗੁਰੂ ਨੂੰ ਪ੍ਰੇਮ ਕਰਦੇ ਹਨ, ਉਸੇ ਦੀ ਉਪਾਸਨਾ ਭਾਵ ਕਿ ਉਸੇ ਦੀ ਗੁਣ ਗਾਇਨ ਕਰਦੇ ਹਨ ਅਤੇ ਹੋਰਨਾਂ ਲੋਕਾਂ ਨੂੰ ਇਸੇ ਤਰ੍ਹਾਂ ਕਰਨ ਦੀ ਪਕਿਆਈ ਕਰਦੇ ਹਨ। ਹਰ ਕੋਈ ਆਪਣੇ ਕੀਤੇ ਕਰਮਾਂ ਦਾ ਫਲ ਪਾਉਂਦਾ ਹੈ। ਚਰਨ ਗਏ ਗੁਰਦੇਵ ਦੇ ਸਤਿਨਾਮ ਸ਼ਬਦ ਦੇ ਮੁਕਤ ਕਰਾਇਆ। ਭਾਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਜਿਹਾ ਬੀਓ ਤੇਹਾ ਫਲ ਪਾਇਆ। ਜਿਹੋ ਜਿਹਾ ਬੀਜਿਆ ਉਹੋ ਜਿਹਾ ਹੀ ਫਲ ਪ੍ਰਾਪਤ ਹੋ ਗਿਆ। ਸੋ ਇਹਦੇ ਵਿੱਚ ਗੁਰੂ ਦੀ ਸ਼ਰਨ ਆਉਣਾ, ਗੁਰੂ ਦੀ ਸ਼ਰਨ ਆਉਣ ਤੋਂ ਮਤਲਬ ਇਹ ਨਹੀਂ ਵੀ ਗੁਰਦੁਆਰਾ ਸਾਹਿਬ ਚਲੇ ਗਏ। ਗੁਰੂ ਦੀ ਸ਼ਰਨ ਉਹ ਵੀ ਆ ਜਿਹੜਾ ਬੰਦਾ ਸੰਸਾਰ ਦੇ ਵਿੱਚ ਕੰਮ ਕਰ ਰਿਹਾ, ਪਰ ਗੁਰੂ ਦੇ ਹੁਕਮ 'ਚ ਰਹਿ ਕੇ ਜੀਵਨ ਬਤੀਤ ਕਰ ਰਿਹਾ, ਆਪਣੇ ਵਿਕਾਰਾਂ 'ਤੇ ਕਾਬੂ ਰੱਖਦਾ, ਸਾਰਿਆਂ ਨਾਲ ਚੰਗਾ ਵਿਵਹਾਰ ਕਰਦਾ, ਅਤੇ ਇਹ ਆ ਗੁਰੂ ਦੀ ਸ਼ਰਨ ਵਿੱਚ ਆਉਣਾ। ਨਿੱਤ ਆਪਣੇ ਆਪ ਦੀ ਪੜਚੋਲ ਕਰਨਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸੋ ਇੱਥੇ ਹੀ ਪਹਿਲੀ ਪੌੜੀ ਦੀ ਵਿਚਾਰ ਅਰਥ ਜਿਹੜੇ ਨੇ ਉਹ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।